ਆ ਬੱਚੇ ਆ ਵੇਖੋ।
ਮੇਰਾ ਨਾਮ ਵਕੀਲ ਸਿੰਘ ਹੈ ਜੀ।
ਕਿੱਥੇ ਮੁੰਡਾ ਤੁਹਾਡਾ?
ਪਿੰਡ ਮੇਰਾ ਧਰਮਪੁਰਾ ਹੈ ਜੀ, ਤਹਿਸੀਲ ਅਬੋਹਰ ਹੈ ਜੀ, ਡਿਸਟ੍ਰਿਕਟ ਫਾਜ਼ਿਲਕਾ ਜੀ। ਕਾਰਨ ਇਹ ਹੈ ਜੀ, 9 ਤਰੀਕ ਨੂੰ ਮੇਰੇ ਬ੍ਰਦਰ ਦੇ ਪਿੱਤੇ ਦਾ ਆਪਰੇਸ਼ਨ ਕਰਾਉਣ ਵਾਸਤੇ ਆਏ ਸੀਗੇ ਜੀ। ਪਿੱਤੇ ਦਾ ਆਪਰੇਸ਼ਨ ਤਕਰੀਬਨ 2:30 2:45 ਵਜੇ ਹੋ ਗਿਆ ਜੀ। ਉਹ ਆਪਰੇਸ਼ਨ ਹੋਣ ਤੋਂ ਬਾਅਦ ਪੇਸ਼ੈਂਟ 10-11 ਘੰਟੇ ਬਿਲਕੁਲ ਠੀਕ ਰਿਹਾ ਜੀ। ਅਚਾਨਕ ਉਹਦੇ ਦਰਦ ਹੋਇਆ। ਦਰਦ ਹੋਣ ਤੋਂ ਬਾਅਦ ਨਰਸ ਨੇ ਇੰਜੈਕਸ਼ਨ ਲਾਇਆ। ਇੰਜੈਕਸ਼ਨ ਲਾਉਣ ਤੋਂ 5-7 ਮਿੰਟਾਂ ਬਾਅਦ ਪੇਸ਼ੈਂਟ ਖਤਮ ਹੋ ਗਿਆ ਜੀ ਤੇ ਸਰੀਰ ਨੀਲਾ ਹੋ ਗਿਆ ਜੀ ਪੇਸ਼ੈਂਟ ਦਾ। ਮੈਂ ਨਰਸ ਨੂੰ ਕਿਹਾ ਕਿ ਮੈਂ ਕਿਹਾ ਜੀ, ਤੁਸੀਂ ਟੀਕਾ ਲਾਈ ਜਾਂਦੇ ਹੋ, ਡਾਕਟਰ ਸਾਹਿਬ ਨੂੰ ਬੁਲਾਓ। ਡਾਕਟਰ ਸਾਹਿਬ ਜਿਸ ਵੇਲੇ ਆਏ ਤੇ ਡਾਕਟਰ ਸਾਹਿਬ ਨੇ ਆਵੇ ਨਬਜ਼ ਚੈੱਕ ਕੀਤੀ। ਨਬਜ਼ ਚੈੱਕ ਕੀਤੀ ਤੇ ਡਾਕਟਰ ਸਾਹਿਬ ਕਹਿੰਦੇ ਜੀ ਪੇਸ਼ੈਂਟ ਖਤਮ ਹੋ ਗਿਆ ਜੀ। ਨਹੀਂ ਜੀ, ਮੌਜੂਦ ਨਹੀਂ ਸੀ ਜੀ।
ਕੀ ਕਾਰਨ ਮੰਨਦੇ ਹੋ ਟੀਕਾ?
ਅਸੀਂ ਕਾਰਨ ਮੰਨਦੇ ਹਾਂ ਜੀ ਗਲਤ ਟ੍ਰੀਟਮੈਂਟ ਦਾ ਜੀ।
ਨਾਮ ਕੀ ਸੀ ਪੇਸ਼ੈਂਟ ਦਾ?
ਹਾਂਜੀ।
ਨਾਮ ਕੀ ਸੀਗਾ ਜਿਨ੍ਹਾਂ ਦਾ ਆਪਰੇਸ਼ਨ ਸੀ?
ਦੇਵੀ ਲਾਲ ਜੀ, ਸਾਨੂੰ ਸਰਦਾਰ ਕੌਰ ਸਿੰਘ, ਪਿੰਡ ਧਰਮਪੁਰਾ।
ਕਿੰਨੀ ਕੁ ਉਮਰ ਸੀ?
ਉਮਰ 48 ਸਾਲ ਜੀ। ਇਹਨਾਂ ਨੇ ਜੋ ਟੈਸਟ ਕੀਤੇ, ਉਹਦੇ ਵਿੱਚ 60 ਸਾਲ ਉਮਰ ਲਿਖੀ ਹੈ ਜੀ ਇਹਨਾਂ ਨੇ।
ਅੱਛਾ ਜੀ, ਤੇ ਕਿੰਨੇ ਬੱਚੇ ਨੇ?
ਬੱਚੇ ਉਹਨਾਂ ਦੇ ਚਾਰ ਨੇ, ਤਿੰਨ ਗੁੜੀਆਂ, ਇੱਕ ਲੜਕਾ ਹੈ। ਲੜਕਾ ਤਕਰੀਬਨ 12-13 ਸਾਲ ਦਾ ਜੀ। ਛੋਟੇ ਛੋਟੇ ਬੱਚੇ ਜੀ।
ਹੁਣ ਗੱਲਬਾਤ ਕੀਤੀ?
ਗੱਲਬਾਤ ਕੀਤੀ, ਸਾਨੂੰ ਜੀ ਲਾਰੇ ਲਾਈ ਜਾਂਦੇ ਆ, ਕੋਈ ਕਲੀਅਰ ਰਾਹ ਨਹੀਂ ਪਾ ਰਹੇ ਜੀ। ਇਹ ਬਣਦਾ ਜੋ ਟ੍ਰੀਟਮੈਂਟ ਹੋਇਆ, ਬਣਦਾ ਬਿੱਲ ਨਹੀਂ ਲਿਆ। ਸਾਨੂੰ ਐਂਬੂਲੈਂਸ ਲਿਆ ਕੇ ਦੇਤੀ ਰਾਤੀ 2:30 2:45 ਵਜੇ। ਕਹਿੰਦੇ ਜੀ ਤੁਸੀਂ ਲਾਸ਼ ਲੈ ਜਾਓ। ਮੈਂ ਲਾਸ਼ ਲਿਜਾਣ ਤੋਂ ਮਨਾ ਕਰਤਾ ਜੀ, ਮੇਰਾ ਪਰਿਵਾਰ ਆਊਗਾ, ਮੇਰੇ ਪਰਿਵਾਰ ਨਾਲ ਗੱਲ ਕਰਕੇ ਫਿਰ ਲਾਸ਼ ਲੈ ਕੇ ਜਾਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਜੀ, ਸਾਡੇ ਤੇ ਤਿੰਨ ਗੁੜੀਆਂ, ਇੱਕ ਬੱਚਾ ਹੈ, ਮੁੰਡਾ ਹੈਗਾ ਛੋਟਾ ਜਿਹਾ, ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਉਹਨੂੰ ਕੋਲੇ ਕਰ ਹਾਂ ਮੁੰਡੇ ਨੂੰ।
ਜੋਤੀ।
ਭੁੱਖ ਲੱਗੀ ਸੀ, ਰੋਟੀ ਖਾਣ ਗਏ।
ਮੇਰੇ ਪਾਪਾ।
ਕੀ ਗੱਲਬਾਤ ਹੋਈ ਆ?
ਆਪਰੇਸ਼ਨ ਕਰਵਾਇਆ ਸੀਗਾ ਇੱਥੇ, ਉਹਨਾਂ ਨੇ ਗਲਤ ਟੀਕਾ ਲਾਤਾ।
ਕੀ ਕਾਹਦਾ ਆਪਰੇਸ਼ਨ ਕਰਾਉਣਾ ਸੀ?
ਪਿੱਤੇ ਦਾ, ਪਥਰੀਆਂ ਸੀਗੀਆਂ।
ਤੇ ਕੀ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ ਤਾਂ। ਅਸੀਂ ਚਾਰ ਭੈਣ ਭਰਾ ਹੈਗੇ, ਸਾਫ ਚਾਹੀਦਾ ਸਾਨੂੰ। ਭਰਾ ਵੀ ਛੋਟਾ ਹੈਗਾ, ਮੰਮੀ ਵੀ ਕਮਾਈ ਨਹੀਂ ਕਰ ਸਕਦੀ, ਮੰਮੀ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਆ।
ਕੀ ਕੰਮ ਕੀ ਕਰਦੇ ਸੀਗੇ?
ਪਾਪਾ ਮੇਰੇ ਦਿਹਾੜੀ ਮਜ਼ਦੂਰ ਕਰਦੇ ਸੀ।
ਕਿਦਨ ਕੱਲ ਡੈਥ ਹੋਈ ਹੈ?
ਪਰਸੋਂ ਜੀ।
ਕੀ ਕਹਿੰਦੇ ਡਾਕਟਰ?
ਕੁਛ ਨਹੀਂ ਹੈ ਜੀ।
ਕੀ ਨਾਮ ਹੈ ਤੇ ਆਸ਼ੀਰਵਾਦ ਹਸਪੀਟਲ 'ਚ ਕੀ ਕੰਮ ਕਰਦੇ ਹੋ?
ਮੇਰਾ ਨਾਮ ਅਭੀ ਹੈ, ਮੈਂ ਡਾਕਟਰ ਵਿਕਰਮਜੀਤ ਦਾ ਮੈਨੇਜਰ ਹਾਂ, ਠੀਕ ਹੈ। ਦੇਵੀ ਲਾਲ ਪੇਸ਼ੈਂਟ ਦਾ ਮੈਟਰ ਔਨ ਹੋਲਡ ਹੈ।
ਵੀਰ ਜੀ, ਕੀ ਗੱਲ ਹੋਈ ਸੀ ਪੇਸ਼ੈਂਟ ਨਾਲ?
Matter on hold.
Doctor ਸਾਹਿਬ ਦੇ ਧਿਆਨ 'ਚ ਹੈ ਜੀ?
ਉਹ ਮੈਟਰ ਔਨ ਹੋਲਡ ਹੈ। Thank you.
ਇੱਥੇ ਕੋਈ ਪੇਸ਼ੈਂਟ ਸੀਗਾ, ਉਹਨਾਂ ਦਾ ਟ੍ਰੀਟਮੈਂਟ ਹੋਇਆ ਸੀ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਵੀ ਉਹ ਟ੍ਰੀਟਮੈਂਟ ਤੋਂ ਕੋਈ 6-7 ਘੰਟਿਆਂ ਬਾਅਦ ਜਿਹੜਾ ਪੇਸ਼ੈਂਟ ਦੀ ਡੈਥ ਹੋ ਗਈ ਹੈ।
ਤੇ ਕੀ ਹੁਣ ਗੱਲਬਾਤ ਹੋਈ ਹੈ ਜੀ ਕੋਈ?
ਇਹਨਾਂ ਦੀ ਆਪਸ ਵਿੱਚ ਗੱਲਬਾਤ ਚੱਲ ਰਹੀ ਹੈ ਕੋਈ। ਹਾਂ, ਜੋ ਉਹਦਾ ਕੋਈ ਰਿਜ਼ਲਟ ਆਊਗਾ, ਤੁਹਾਨੂੰ ਪਤਾ ਲੱਗ ਜਾਊਗਾ।